ਆਂਦੀ ਹੈ ਜਿਹੜੀ ਉੱਥੇ ਦੀ ਆਈ ਹੈ ਤੁਹਾਡੇ ਕੋਲ?
ਹਾਂ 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 ਨਹੀਂ ਨਹੀਂ, ਇਹਨੂੰ ਅੰਦਰ ਦਿਓ
ਦਿਖਾ ਦਿਓ ਭਾਈ ਨੂੰ।
ਨਹੀਂ ਯਾਰ, ਡੱਬੀ ਹੈਗੀ ਕਿਸੇ ਕੋ?
ਲਿਆ ਕੇ ਇਹਨੂੰ।
ਡੱਬੀ ਲਿਆਓ, ਇਹਨਾਂ ਤੋਂ ਲਵਾਉਣੀ ਅੱਗ।
ਮੇਰਾ ਫੋਨ ਲੈ।
ਸਿੱਧੀ। ਨਹੀਂ ਨਹੀਂ, ਐਸਐਚਓ ਸਾਹਿਬ, ਇਹ ਗੱਲ ਨਹੀਂ, ਨਹੀਂ ਤਾਂ ਕਰੋ ਅੰਦਰ ਸਾਨੂੰ।
ਨਹੀਂ ਤੂੰ ਹੱਲ ਤਾਂ ਦੱਸੋ ਪਰਾਲੀ ਦਾ ਕੀ ਆ, ਹੱਲ ਤਾਂ ਦੱਸ ਦਿਓ।
ਹੱਲ ਦੱਸੋ ਕੀ ਆ, ਹਨਾ? ਨਹੀਂ ਤਾਂ ਲੈ ਜਾਓ,
ਤੁਸੀਂ ਦੱਸ ਦਿਓ ਹੱਲ ਕੀ ਆ।
ਬਾਬੂ ਜੀ,
ਨਹੀਂ, ਕਿਤਾਬਾਂ 'ਚ ਬੋਲਣ ਵਾਲੇ ਆ ਤੁਸੀਂ, ਹੱਲ ਕਰਕੇ ਦਿਖਾ ਲਿਓ।
ਲੈ ਜਾਓ, ਬਿਠਾ ਲਓ ਸਾਨੂੰ ਉੱਥੇ ਆ ਕੇ।
ਨਹੀਂ ਤਾਂ
ਆ ਚਲੋ ਵਿਕਰਮ ਜੀ, ਮੂੰਹ ਮਿਲਾ ਨਹੀਂ ਰਹਿਣੇ, ਉੱਥੇ ਖੜ ਕੇ ਗੱਲ ਕਰੋ ਹੁਣ,
ਨਹੀਂ ਨਹੀਂ
ਨਹੀਂ ਨਹੀਂ, ਹੱਲ ਤਾਂ ਇਹ ਸਸੇੜੀਆਂ 'ਚ ਜਾ ਜਾ ਕੇ ਗੱਲਾਂ ਦਾ ਕਰਦੇ ਆ, ਇਹਨਾਂ ਨੂੰ ਪੁੱਛੋ ਹੱਲ ਕਰਕੇ ਦਿਖਾ ਲਓ।
ਹਨਾ? ਇਹ ਥੋੜਾ ਕੰਮ ਆ।
ਆਹੋ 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 ਆਹੋ।
ਹਨਾ?
ਨਹੀਂ,
ਨਹੀਂ
ਤੰਗ ਬਹੁਤ ਬਾਬੂ ਜੀ
ਤੁਹਾਨੂੰ
ਉਹ ਅੱਕੇ ਤੇ ਪਏ ਅੱਗੇ
ਯਾਰ, ਨਹੀਂ ਨਹੀਂ ਯਾਰ, ਯਾਰ ਸਾਰਿਆਂ ਨੇ ਗੱਲ ਸੁਣ, ਸਾਰਿਆਂ ਨੇ ਥਾਣੇ ਬਹਿਣਾ, ਤੂੰ ਅੰਦਰ ਦਵਾ।
ਤੁਹਾਨੂੰ 4 ਦਿਨ ਪਹਿਲਾਂ ਕਿਹਾ ਸੀ ਵੀ ਅੱਗ ਦੇ ਮਸਲੇ 'ਤੇ ਇੱਧਰ ਨਾ ਆਇਓ, ਤੁਹਾਨੂੰ ਕਿਹਾ ਸੀ ਨਾ।
ਨਹੀਂ, ਜਦੋਂ ਭਾਜੀ ਕਣਕ ਨੂੰ, ਨਹੀਂ ਪੁੱਛੀ, ਜਦੋਂ ਕਣਕ ਨੂੰ ਅੱਗ ਲੱਗਦੀ ਉਦੋਂ ਕਿੱਥੇ ਜਾਂਦੇ
ਅੱਗ ਹੁਣੇ ਹੀ ਲੱਗਣੀ ਹੋਰ।
ਜਦੋਂ ਕਣਕਾਂ
ਆ?
ਉਹ ਯਾਰ
ਲੂਹ ਹੁੰਦੀਆਂ, ਗੰਨਾ ਲੂਹ
ਉਦੋਂ ਕਿੱਥੇ, ਇਹ ਕਿੱਥੇ ਜਾਂਦੇ ਉਦੋਂ ਪੁੱਛੋ।
ਉਹ ਜਿਵੇਂ ਇਹ ਖਾਨਾ ਪੂਰਤੀ ਕਰ
ਕਰ
ਜਦੋਂ ਕਣਕ ਆਲੂ ਹੁੰਦੀ ਉਦੋਂ ਕਿੱਥੇ ਜਾਂਦੇ ਹੁੰਦੇ ਆ?
ਡਾਏ ਵਾਲੀ ਖਾਨਾ ਪੂਰਤੀ
ਦੱਸ।
ਜਿਹੜਾ ਡਾਇਆ ਡੀਏਪੀ ਕਿੱਥੇ ਆ?
ਡੀਏਪੀ ਨਹੀਂ ਮਿਲਦਾ ਉਹ, ਦੱਸੋ।
ਲਾਓ ਸਾਨੂੰ ਕਰ, ਤੁਸੀਂ ਦੱਸੋ ਜਾ ਕੇ।
ਨਹੀਂ ਨਹੀਂ, ਤੂੰ ਇਹ ਗੱਲ ਦੱਸ, ਜਦੋਂ ਕਣਕ ਨੂੰ ਅੱਗ ਲੱਗਦੀ ਉਹ ਨਹੀਂ ਨਹੀਂ, ਜਦੋਂ ਕਣਕ ਨੂੰ ਅੱਗ ਲੱਗਦੀ ਉਦੋਂ ਕਿੱਥੇ ਜਾਂਦੇ ਆ?
ਬੜੀ ਕੀ ਲੋੜ ਹੈ
ਦੱਸੋ ਮਾੜਾ ਜਿਹਾ।
ਮੈਂ ਹੀ ਇਹ ਲਿਖ ਕੇ
ਯਾਰ। ਨਹੀਂ ਨਹੀਂ, ਸਾਰੇ ਇਦਾਂ ਨਹੀਂ ਗੱਲ।
ਬਹਿ ਨਹੀਂ ਜੀ, ਇੱਕ ਮਿੰਟ ਕੁਲਜੀਤ ਯਾਰ, ਚੁੱਪ ਕਰੋ ਇੱਕ ਮਿੰਟ। ਸਰ ਤੁਸੀਂ ਵੀ ਬੈਠੋ ਸਾਰੇ ਇੱਥੇ, ਤੁਹਾਡਾ ਡੀਸੀ ਐਸਐਸਪੀ ਇੱਥੇ ਆ ਕੇ ਤੁਹਾਨੂੰ ਲੈ ਜਾਊਗਾ।
ਇੱਥੇ ਆਊਗਾ, ਹਾਂ,
ਆਹ
ਬੈਠੋ ਇੱਥੇ, ਕਿਸੇ ਨੇ ਨਹੀਂ ਜਾਣਾ।
ਇੱਥੇ ਆਪੇ ਗੱਲ ਨਿਬੜੋ, ਆਪੇ ਗੱਲ
ਆਹ
ਸਾਡੀ ਵੀ ਜਥੇਬੰਦੀ ਆ ਰਹੇ ਆ, ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਵੀ ਪਹੁੰਚ ਰਿਹਾ, ਹੋਰ ਸਾਰੇ ਆ ਰਹੇ।
ਨਿਬੜੋ।
ਆਪਣਾ ਐਸਐਸਪੀ ਦਾ ਡੀਸੀ ਸੱਦੋ, ਇੱਥੇ ਗੱਲ ਹੋਊਗੀ ਤਾਂ ਚੱਲਾਂਗੇ। ਆ ਜਿੰਨੇ ਆਏ ਕੋਈ ਘਰਾਂ ਤੋਂ ਵਿਹਲਾ ਨਹੀਂ, ਆ ਸਾਰੇ ਟਰੈਕਟਰ ਖੇਤਾਂ ਨੂੰ ਛੱਡ ਕੇ ਆਏ ਆ ਜੀ।
ਸਾਰੇ ਕੰਮ ਛੱਡ ਕੇ ਆਏ ਆ। ਇਹ 10 ਦਿਨ ਸਾਡੇ ਕੰਮ ਦੇ ਹੁੰਦੇ, ਤੁਸੀਂ ਸਾਨੂੰ ਸੜਕ ਸੜਕ ਵਾਲੇ ਦੜਾ ਯਾਰ
ਤੁਹਾਨੂੰ ਪੁਲਿਸ ਪ੍ਰਸ਼ਾਸਨ ਇੱਕ ਜ਼ਿਮੀਦਾਰ ਅੱਗ ਲਾਉਂਦਾ ਦਿਸ ਪੈਂਦਾ, ਨਸ਼ੇ ਵਾਲੇ ਗੋਲੀ ਤੀਏ ਦਿਨ ਚੱਲਦੀ, ਚੋਰੀ ਤੀਏ ਦਿਨ ਹੁੰਦੀ, ਤੁਹਾਨੂੰ ਉਹ ਦੀਦੀ ਨਹੀਂ।
ਲਾਲਾ ਸਵੇਰ ਦਾ ਸੁਪਰ ਸੀਡਰ ਚਲਾਉਣ ਲੱਗਾ। ਨਹੀਂ, ਆ ਪਰਾਲੀ ਗੱਠਾ ਬੰਨ ਕੇ ਵੀ ਫੈਕਟਰੀਆਂ 'ਚ ਲੂੰਦੇ ਹੀ ਆ।
ਆਹ ਖੇਤੀਬਾੜੀ ਵਾਲੇ ਆ ਜੀ, ਖੇਤੀਬਾੜੀ ਵਾਲਿਆਂ ਨੂੰ ਡੀਏਪੀ ਦੀ ਸ਼ਾਰਟੇਜ ਉਹ ਦਿਸੀ ਨਹੀਂ। ਪਰਾਲੀ ਸਾਡੇ ਕਿੱਥੇ ਆ ਮੁੰਡਾ? 15 ਦਿਨ ਹੋ ਗਏ ਰੀਪਰ ਫੇਰੇ ਨੂੰ ਜੀ। ਆਹ 15 ਦਿਨ ਰੀਪਰ ਫੇਰੇ ਨੂੰ ਹੋ ਗਏ, ਹਲੇ ਤੱਕ ਚੱਕੀ ਨਹੀਂ, ਉਹ ਤੁਹਾਨੂੰ ਦੀਦੀ ਨਹੀਂ। ਤੁਹਾਡੇ ਡੀਸੀ ਐਸਪੀ ਆ ਕੇ ਤੁਹਾਨੂੰ ਲੈ ਜਾਣ ਜੀ, ਤੇ ਕੋਈ ਗੱਲ ਨਹੀਂ, ਅਸੀਂ ਬੈਠੇ ਆ।
ਯਾਰ ਜਿਵੇਂ ਭਾਜੀ ਮੇਰੀ ਗੱਲ ਸੁਣ,
ਯਾਰ, ਸਾਡੇ ਪਿੰਡ ਕੱਲ ਬਿਜਲੀ ਨਾਲ ਅੱਗ ਲੱਗੀ ਆ, ਉਹ ਦਿਖਾ ਲਓ।
ਉਹ ਦਿਖਾ ਦਿਓ ਸੈਟਲਾਈਟ,
ਦਿਖਾ ਲਿਓ,
ਉਹ ਦਿਖਾ ਦਿਓ,
ਪਹਿਲਾਂ ਦਿਖਾ ਦਿਓ ਉਹ ਭਾਜੀ। ਹੈ ਭਾਜੀ, ਤੂੰ ਕਹ ਲੋਕੇਸ਼ਨ ਕੱਢ। ਉਹ ਸਾਡੇ ਸਾਹਮਣੇ ਪੰਜ ਖੇਤ ਲੂਹ ਹੋਏ।
ਉਹ ਲੋਕੇਸ਼ਨ ਦਿਖਾ ਲਓ ਜੀ, ਜੱਸੋ ਮਿਆਰ ਦੀ ਦਿਖਾ ਲਓ।
ਜੱਸੋਂ ਦੀ ਵਾਲੀ ਲੋਕੇਸ਼ਨ ਦਿਖਾ ਲਿਓ, ਪੰਜ ਖੇਤ ਲੂਹ ਹੋਏ। ਲੈ ਉਹ ਕਿੱਥੋਂ ਆਈਆਂ?
ਕਿੱਥੋਂ ਆਈਆਂ?
ਉਹ ਲੋਕੇਸ਼ਨ ਕਿੱਥੋਂ ਆਉਂਦੀਆਂ? ਦੱਸੋ, ਇਹ ਗੱਲ ਤਾਂ ਦੱਸੋ, ਲੋਕੇਸ਼ਨ ਕਿੱਥੋਂ ਆਉਂਦੀ, ਦੱਸੀ ਮਾੜਾ ਜਿਹਾ।
ਆਨਲਾਈਨ ਵਾਲੀ ਦਿਖਾ। ਉਹ ਕੋਈ ਚੱਕਰ ਨਹੀਂ, ਆਪਾਂ ਭਰਾ ਹੀ ਆ ਇੱਧਰ।
ਇਹ ਤੁਸੀਂ
ਹੂੰ।
ਬਿਲਕੁਲ ਬਿਲਕੁਲ। ਜਿਹੜੀ ਤੁਹਾਨੂੰ ਨੇ ਡਿਟੇਲ ਦਿੱਤੀ ਬੰਦੇ ਦਾ, ਮੈਂ ਇਹਨਾਂ ਨਾਲ ਆ ਗਿਆ।
ਇਹ ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕੁਲਜੀਤ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤਾਂ ਹੀ ਤਾਂ ਇਹਨਾਂ ਨਾਲ ਗੱਲ ਕਰਦੇ ਜੀ।